ਗੇਮਾਂ ਦਾ ਹੀ ਫਰਕ ਹੋਇਆ, ਫਿਜ਼ੀਕਲੀ ਗੇਮਾਂ ਘਟੀਆਂ ਨੇ, ਦਿਮਾਗੀਕਲੀ ਜਿਹੜੀਆਂ ਨੇ ਉਹ ਗੇਮਾਂ ਵਧੀਆ ਨੇ, ਜਿਵੇਂ ਤੁਹਾਨੂੰ ਆਹ ਮੋਬਾਈਲਾਂ 'ਚ ਤੁਸੀਂ ਦੇਖਦੇ ਹੋ। ਅਤੇ ਇਹ ਇਸ ਕਰਕੇ ਜਿਹੜੀ ਫਿਜ਼ੀਕਲ ਗੇਮ ਆ ਉਹ ਜ਼ਰੂਰੀ ਆ। ਉਹਦੇ ਨਾਲ ਇੱਕ ਤਾਂ ਬੰਦਾ ਤੰਦਰੁਸਤ ਰਹਿੰਦਾ। ਹੋਰ ਸਗੋਂ ਸਾਡੇ ਦੇ ਤਾਂ ਕੰਮ ਕਾਰ ਹੀ ਇਹੋ ਜਿਹੇ ਵੀ ਸਵੇਰੇ ਸਵਖਤੇ ਉੱਠ ਕੇ ਬੰਦਾ ਉੱਠ ਕੇ ਮਾੜਾ ਮੋਟਾ ਪਰਿਵਾਰ 'ਚ ਵੀ ਥੋੜ੍ਹਾ ਬਾਹਲਾ ਕੰਮ ਕਰਦਾ ਜੀ। ਸਕੂਲੇ ਆ ਕੇ ਟੀਚਰ ਵੀ ਥੋੜ੍ਹਾ ਬਾਹਲਾ ਕਲਾਸ 'ਚ ਕਲਾਸ ਲੈਂਦੇ ਸੀ। ਬਾਹਲੇ ਤਾਂ PT ਦਾ ਰੋਜ਼ ਹੀ ਕਰਾਉਂਦੇ ਸੀ, 50 ਤੋਂ ਬਾਅਦ 10 ਮਿੰਟ, 20 ਮਿੰਟ, ਅੱਧਾ ਘੰਟਾ ਲਾਉਂਦੇ ਸੀ PT ਦਾ। ਅਤੇ ਉਸ ਕਰਕੇ ਇੱਕ ਇਮਾਨਦਾਰੀ ਪੈਦਾ ਕਰਦੀਆਂ। ਜੇ ਆਪਾਂ ਕਰਾਂਗੇ, ਆਪਾਂ ਤਾਲਮੇਲ ਰੱਖਾਂਗੇ ਇੱਕ ਦੂਜੇ ਨਾਲ, ਬਈ ਉਹ ਤਾਂ ਭੱਜ ਨੱਠ ਕਰਾਂਗੇ, ਉਹਦੇ 'ਚ ਇਮਾਨਦਾਰੀ ਪੈਦਾ ਹੁੰਦੀ, ਵਿਸ਼ਵਾਸ ਪੈਦਾ ਹੁੰਦਾ ਆਪਾਂ ਨੂੰ ਮਿਲ ਕੇ ਕੰਮ ਕਰਨ ਦਾ। ਜਿਵੇਂ ਆਪਾਂ ਫੁੱਟਬਾਲ ਖੇਡਦੇ ਹਾਂ, ਇੱਕ ਦੂਜੇ ਨੂੰ ਪਾਸ ਦਿੰਦੇ ਹਾਂ ਜਾਂ ਕੋਈ ਹੋਰ ਗੇਮ ਖੇਡਦੇ ਹਾਂ, ਉਹ ਤਾਂ ਆਪਾਂ ਨੂੰ ਡਿਸਪਲਨ ਦਾ ਪਤਾ ਜਾਂ ਕਹਿੰਦੇ ਉਹਦੇ ਨਾਲ ਈਰਖਾ ਘਟਦੀ ਆ, ਮਿਲ ਕੇ ਕੰਮ ਕਰਨ ਦਾ ਤੁਹਾਨੂੰ ਉਤਸ਼ਾਹ ਮਿਲੂਗਾ ਜਾਂ ਕਿ ਨਹੀਂ। ਅਤੇ ਜੇ ਤੁਸੀਂ ਉਹਦੇ 'ਚ ਤੁਹਾਡੇ ਮਨ ਨੂੰ ਮਾਨਸਿਕ ਤੌਰ 'ਤੇ ਵੀ ਤੁਹਾਨੂੰ ਡਿਵੈਲਪ ਹੋਣਗੇ। ਮਾਨਸਿਕ ਤੌਰ 'ਤੇ ਜਦ ਆਪਾਂ ਥੱਕੇ ਹੋਵਾਂਗੇ, ਆਪਾਂ ਨੂੰ ਨੀਂਦ ਤਸੱਲੀ ਨਾਲ ਆਊ, ਆਪਾਂ ਫਰੈਸ਼ ਹੋ ਜਾਵਾਂਗੇ, ਫਿਰ ਦੁਬਾਰੇ ਪੜ੍ਹਾਈ ਇੰਨੀ ਨੂੰ ਵੀ ਆਪਣਾ ਧਿਆਨ ਲੱਗੂਗਾ ਜਾਂ ਕਿ ਨਹੀਂ। ਆਪਾਂ ਗੇਮਾਂ ਨਹੀਂ ਧਿਆਨ ਦਿਓ ਵੱਧ ਤੋਂ ਵੱਧ, ਜਿੰਨੀ ਵੀ ਤੁਸੀਂ ਫਿਜ਼ੀਕਲ ਗੇਮ ਕਰ ਸਕਦੇ ਹੋ, ਸਾਈਕਲਿੰਗ ਹੋ ਗਈ ਅਤੇ ਉਹ ਦੂਜੀਆਂ ਗੇਮਾਂ, ਫੁੱਟਬਾਲ ਹੈ ਨਹੀਂ ਗਾ ਜਾਂ ਹੋਰ ਨਹੀਂ, ਹੋਰ ਤੁਸੀਂ ਛੋਟੀਆਂ ਗੇਮਾਂ ਕਰ ਲੈ ਸਕਦੇ ਹੋ ਫਿਜ਼ੀਕਲੀ ਵੀ, ਸਾਈਕਲਿੰਗ ਸੂਕਲਿੰਗ ਜਿਵੇਂ ਆਪਣੇ ਆਹ ਵਾ, ਇਹਨਾਂ 'ਤੇ ਝੂਟ ਲਿਓ, ਉਹਦੇ ਨਾਲ ਵੀ ਬੰਦੇ ਦਾ ਜ਼ੋਰ ਲੱਗਦਾ, ਭੱਜ ਨੱਠ ਕਰੂਗਾ, ਠੀਕ ਆ ਕਿ ਨਹੀਂ। ਅਤੇ ਇਹੀ ਗੇਮਾਂ ਬਾਰੇ ਹੈਗਾ ਵਾ, ਤੁਸੀਂ ਇਹਨੂੰ ਜੋੜੋ ਗੇਮਾਂ ਨਾਲ, ਤੰਦਰੁਸਤੀ ਤੁਹਾਨੂੰ ਮਿਲੂ, ਇਮਾਨਦਾਰੀ ਕੰਮ ਕਰਨ ਲਈ, ਪੜ੍ਹਾਈ ਨੂੰ ਉਤਸ਼ਾਹ ਮਿਲੂਗਾ ਅਤੇ ਬਾਕੀ ਮਾੜੀਆਂ ਆਦਤਾਂ ਤੋਂ ਬਚੋਗੇ। ਜਾਂ ਤੁਸੀਂ ਇਕੱਠੇ ਰਵੋਗੇ, ਬੰਦਾ ਚੋਰੀ ਚਾਰੀ ਵਾਲੇ ਜਵਾਕ ਜਿਵੇਂ ਪੈਸੇ ਪਏ ਆ ਘਰੇ, ਬੱਚੇ ਨੂੰ ਹੁੰਦਾ ਲੈ ਲਓ, ਪੁੱਛੇ ਬਿਨਾਂ ਬੰਦਾ ਲੈਂਦਾ ਹੀ ਆ। ਤੁਸੀਂ ਚਾਹੁੰਦੇ ਤੁਹਾਡਾ ਉਹ ਗਰੁੱਪ 'ਚ ਵੀ ਪ੍ਰਭਾਵ ਬਣਦਾ ਵੀ ਹਾਂ, ਠੀਕ ਆ ਕਿ ਨਹੀਂ। ਚਲੋ ਠੀਕ ਹੈ ਜੀ, ਚਲੋ ਜੀ।
ਠੀਕ ਹੈ ਜੀ। ਦੇਖੋ, ਇਹਨਾਂ ਨੇ ਬਹੁਤ ਵਧੀਆ ਗੱਲ ਕੀਤੀ ਆ ਵੀ ਪੁਰਾਣੇ ਸਮੇਂ ਦੇ ਵਿੱਚ ਜਿਹੜੀਆਂ ਨੇ ਉਹ ਫਿਜ਼ੀਕਲੀ, ਮਤਲਬ ਸਰੀਰਕ ਜਿਹੜੀ ਆ ਤਾਕਤ ਦੇ ਲਈ, ਤੰਦਰੁਸਤੀ ਲਈ ਖੇਡਾਂ ਖੇਡੀਆਂ ਜਾਂਦੀਆਂ ਸੀਗੀਆਂ। ਵੀ ਹੁਣ ਇਹਨਾਂ ਨੇ ਨਾਲ ਹੀ ਇਹ ਦੱਸ ਵੀ ਅੱਜ ਕੱਲ੍ਹ ਜਿਹੜੇ ਮੋਬਾਇਲ 'ਤੇ ਤੁਸੀਂ ਗੇਮਾਂ ਖੇਡਦੇ ਹੋ, ਉਹਦੇ ਨਾਲ ਤੁਸੀਂ ਇੱਕ ਜਗ੍ਹਾ ਬੈਠੇ ਰਹਿੰਦੇ ਹੋ, ਤੁਸੀਂ ਖਾਣਾ ਵੀ ਨਹੀਂ ਖਾਂਦੇ ਹੈਗੇ, ਤੁਹਾਨੂੰ ਭੁੱਖ ਵੀ ਨਹੀਂ ਲੱਗਦੀ ਹੈਗੀ। ਗੱਲ ਹੈਗੀ ਕਿ ਨਹੀਂ ਇਹ? ਹਾਂ, ਵੀ ਇਹਦੇ ਵਿੱਚ ਦੇਖੋ, ਇਹਨਾਂ ਨੇ ਬਹੁਤ ਵਧੀਆ ਦੱਸਿਆ ਇਹਨਾਂ ਨੇ ਵੀ ਇਹ ਖੇਡਾਂ ਦੇ ਨਾਲ ਜਿਹੜਾ ਤੁਹਾਡੇ ਵਿੱਚ ਇਮਾਨਦਾਰੀ ਦਾ ਗੁਣ ਪੈਦਾ ਹੁੰਦਾ, ਵੱਡੀ ਗੱਲ।
ਠੀਕ ਹੈ। ਦੂਸਰੀ, ਜਦੋਂ ਤੁਸੀਂ ਰਲ ਕੇ ਖੇਡਦੇ ਹੋ ਤਾਂ ਤੁਹਾਡੇ ਵਿੱਚ ਇੱਕ ਦੂਜੇ ਦਾ ਸਹਿਯੋਗ ਕਰਨ ਦੀ ਭਾਵਨਾ ਪੈਦਾ ਹੁੰਦੀ ਹੈ। ਠੀਕ ਹੈ। ਕਹਿਣ ਦਾ ਭਾਵ ਵੀ ਖੇਡਾਂ ਜਿਹੜੀਆਂ ਨੇ ਇਹ ਸਾਡੇ ਸਰਬਪੱਖੀ ਵਿਕਾਸ ਦੇ ਲਈ ਬਹੁਤ ਜ਼ਰੂਰੀ ਨੇ। ਤੇ ਇੱਕ ਹੋਰ ਇਹਨਾਂ ਨੇ ਗੱਲ ਕਰੀ ਵੀ ਜਿਹੜੀਆਂ ਆਪਾਂ ਜਦੋਂ ਫਿਜ਼ੀਕਲ ਖੇਡਾਂ ਖੇਡਦੇ ਹਾਂ, ਸਰੀਰਕ ਖੇਡਾਂ ਖੇਡੀਆਂ ਜਾਂਦੀਆਂ ਪੁਰਾਣੇ ਸਮੇਂ ਵਾਲੀਆਂ, ਜਿਵੇਂ ਹੁਣ ਤੁਸੀਂ ਉੱਥੇ ਖੇਡ ਰਹੇ ਸੀਗੇ ਕੋਕਲਾ ਛਪਾਕੀ, ਜਾਂ ਤੁਸੀਂ ਪਿੱਠੂ ਗਰਮ ਖੇਡਦੇ ਹੋ, ਜਾਂ ਇੱਕ ਉਹ ਤੁਸੀਂ ਉਹ ਕਿਹੜੀ ਖੇਡ ਖੇਡੀ ਸੀ ਜਿਹੜੀ ਟੱਪਦੇ ਸੀ ਬੱਚੇ, ਇਹ ਕਿਹੜੀ ਸੀਗੀ ਵੀ ਉਹ ਖੇਡੀ ਸੀ ਤੁਸੀਂ ਉੱਥੇ? ਹੈਂ?
ਉੱਥੇ।
ਹਾਂ, ਅੱਡੀ ਅੱਡੀ ਛੜੱਪਾ ਖੇਡ ਖੇਡੀ ਹੈ ਨਾ। ਤੇ ਉਹਦੇ ਵਿੱਚ ਦੇਖੋ ਤੁਹਾਡਾ ਜ਼ੋਰ ਲੱਗਦਾ ਸਰੀਰ ਦਾ, ਤੁਸੀਂ ਥੱਕਦੇ ਹੋ, ਜਦੋਂ ਥੱਕੋਗੇ ਤੁਹਾਨੂੰ ਨੀਂਦ ਵਧੀਆ ਆਊਗੀ, ਤੁਸੀਂ ਖਾਣਾ ਵੀ ਵੱਧ ਖਾਵੋਗੇ, ਹੈ ਨਾ। ਇਹੀ ਗੱਲਾਂ ਨੇ। ਤਾਂ ਹੀ ਇਹ ਜਿਹੜਾ ਅੱਜ ਦਾ ਆਪਣਾ ਖੇਡ ਦਿਵਸ ਵਾ ਜਿਹੜਾ ਸਕੂਲ ਸਿੱਖਿਆ ਵਿਭਾਗ ਪੰਜਾਬ ਵੱਲੋਂ, ਜਿਹੜੀਆਂ ਆਪਣੀਆਂ ਰਵਾਇਤੀ ਖੇਡਾਂ ਨੇ ਜਿਹੜੀਆਂ ਆਪਾਂ ਭੁੱਲ ਚੁੱਕੇ ਹਾਂ, ਭੁੱਲੇ ਤਾਂ ਨਹੀਂ, ਚਲੋ ਅੱਜ ਜਦੋਂ ਸਵੇਰੇ ਪ੍ਰੇਅਰ ਦੇ ਵਿੱਚ ਤੁਹਾਨੂੰ ਨਾਂ ਦੱਸਿਆ, ਤੁਹਾਨੂੰ ਸਾਰਿਆਂ ਨੂੰ ਆਉਂਦੇ ਸੀ, ਪਰ ਆਪਾਂ ਉਹਨਾਂ ਨੂੰ ਖੇਡਦੇ ਨਹੀਂ ਹੈਗੇ। ਇਸ ਕਰਕੇ ਇਹ ਵਿਭਾਗ ਦਾ ਬਹੁਤ ਵਧੀਆ ਉਪਰਾਲਾ ਵਾ ਵੀ ਜਿਹੜਾ ਇਹ ਅੱਜ ਖੇਡ ਦਿਵਸ ਆਪਾਂ ਮਨਾਇਆ ਇੱਥੇ ਵਿਭਾਗ ਵੱਲੋਂ, ਤੇ ਬਹੁਤ ਵਧੀਆ ਤੁਸੀਂ ਉਹਦੇ ਵਿੱਚ ਆਪਦਾ ਭਾਗ ਲਿਆ ਸਾਰੇ ਬੱਚਿਆਂ ਨੇ, ਵੀ ਇਹਨਾਂ ਜਿਹੜੀਆਂ ਨੇ ਖੇਡਾਂ ਦਾ ਆਪਾਂ ਵੱਧ ਤੋਂ ਵੱਧ ਪ੍ਰਚਾਰ ਕਰਨਾ, ਵੱਧ ਤੋਂ ਵੱਧ ਲੋਕਾਂ ਨੂੰ ਆਪਾਂ ਇਹਨਾਂ ਦੇ ਨਾਲ ਜੋੜਨਾ ਤੇ ਉਹ ਲੋਕ ਇਹ ਜਿਹੜੀਆਂ ਸਰੀਰਕ ਖੇਡਾਂ ਖੇਡਣ। ਜਿਵੇਂ ਕਿ ਆਪਣੇ ਇਹ ਕਮੇਟੀ ਦੇ ਮੈਂਬਰ ਸ੍ਰੀ ਵਿਸਾਖਾ ਸਿੰਘ ਜੀ ਆਪਣੇ ਇਹ ਸਮਾਜ ਸੇਵੀ ਨੇ, ਤੇ ਇਹ ਇਹਨਾਂ ਨੇ ਜੋ ਆਪਾਂ ਨੂੰ ਗੱਲਾਂ ਆਪਣੇ ਨਾਲ ਸਾਂਝੀਆਂ ਕੀਤੀਆਂ, ਬੜਾ ਵਧੀਆ ਲੱਗਿਆ ਸੀ। ਇਹਨਾਂ ਦਾ ਸਕੂਲ ਮੁਖੀ ਸ਼੍ਰੀਮਤੀ ਕਮਲਪ੍ਰੀਤ ਕੌਰ ਹੈੱਡ ਟੀਚਰ ਵੱਲੋਂ ਤੇ ਸਮੂਹ ਸਟਾਫ ਵੱਲੋਂ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਇਹਨਾਂ ਨੇ ਬੱਚਿਆਂ ਨੇ ਆਪਦੇ ਵਡਮੁੱਲੇ ਵਿਚਾਰ ਸਾਂਝੇ ਕੀਤੇ ਇਹਨਾਂ ਦੇ। ਠੀਕ ਹੈ ਬਈ, ਇਹਨਾਂ ਗੱਲਾਂ 'ਤੇ ਅਮਲ ਕਰਨਾ। ਠੀਕ ਹੈ ਜੀ।